Daily Post ਪੰਜ aap channel ਦੇਖ ਰਹੇ ਸਾਡੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸ਼ਰਨਦੀਪ ਸਿੰਘ। ਦੁਨੀਆ ਭਰ ਦੇ ਅਤੇ ਭਾਰਤ ਦੇ ਹਰੇਕ ਵੋਟਰ ਨਾਗਰਿਕ ਦਾ ਧਿਆਨ ਅੱਜ ਦੇ ਜੋ ਸੰਸਦ ਦੇ ਵਿੱਚ ਮੋਦੀ ਸਰਕਾਰ ਵੱਲੋਂ ਕੈਬਨਿਟ ਮੰਤਰੀ ਨਿਰਮਲਾ ਸੀਤਾਰਮਣ ਵੱਲੋਂ ਦੋ ਹਜ਼ਾਰ ਪੱਚੀ ਦਾ budget ਸੈਸ਼ਨ, budget ਦਾ ਬਿਊਰਾ ਅੱਜ ਇੱਕ ਫਰਵਰੀ ਨੂੰ ਤਿਆਰ ਕਰਕੇ ਸੰਸਦ ਵਿੱਚ ਭਾਸ਼ਣ ਦੇ ਰਾਹੀਂ ਦੱਸਿਆ ਗਿਆ ਕਿ ਕਿਸ ਕਿਸ ਵਸਤੂਆਂ ਨੂੰ, ਪਦਾਰਥਾਂ ਨੂੰ, ਕਿਹੜੇ ਕਿਹੜੇ ਰਾਜ ਨੂੰ ਕਿੰਨੇ ਕਿੰਨੇ ਪੈਸੇ, ਕਿਹੜੀਆਂ ਸਕੀਮਾਂ ਨਵੀਆਂ ਦੋ ਹਜ਼ਾਰ ਪੱਚੀ ਤੋਂ ਛੱਬੀ ਸਾਲ ਦੇ ਵਿੱਚ ਕੀਤੀਆਂ ਜਾਣੀਆਂ ਹਨ, ਕਿੰਨੇ ਪੈਸੇ ਕਿ ਕਿਹੜੇ ਸੈਕਟਰ ਵਿੱਚ ਖਰਚ ਕੀਤੇ ਜਾਣੇ ਹਨ, ਕਿੰਨੀ ਰਕਮ ਨੌਜਵਾਨਾਂ ਦੇ ਭਵਿੱਖ ਦੇ ਲਈ, ਨੌਜਵਾਨਾਂ ਦੀ ਨੌਕਰੀਆਂ ਦੇ ਲਈ ਖਰਚ ਕੀਤੀ ਜਾਵੇਗੀ, ਕਿੰਨੀ ਇੰਡਸਟਰੀ ਦੇ ਉੱਪਰ ਖਰਚ ਕੀਤੀ ਜਾਵੇਗੀ, ਕਿੰਨੀ ਕਿਸਾਨਾਂ ਦੇ ਲਈ ਖਰਚ ਕੀਤੀ ਜਾਵੇਗੀ। ਹਰੇਕ ਗੱਲ ਦੇ ਉੱਪਰ, ਹਰੇਕ ਮੁੱਦੇ ਦੇ ਉੱਪਰ ਅਤੇ ਹਰੇਕ ਪੱਖ ਨੂੰ ਧਿਆਨ ਵਿੱਚ ਰੱਖਦੇ ਹੋਏ ਮੋਦੀ ਸਰਕਾਰ ਨੇ ਆਪਣਾ budget ਐਲਾਨ ਦਿੱਤਾ। ਇਸ budget ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਬਾਰੇ ਜੋ ਗੱਲ ਕੀਤੀ ਗਈ, ਉਸ ਵਿੱਚ ਸਭ ਤੋਂ ਜ਼ਿਆਦਾ ਧਿਆਨ ਬਿਹਾਰ ਰਾਜ ਦੇ ਉੱਪਰ ਕੇਂਦਰਿਤ ਕੀਤਾ ਗਿਆ ਅਤੇ ਬਿਹਾਰ ਨੂੰ ਵੱਡੇ ਪੈਕੇਜ ਦੇ ਰੂਪ ਦੇ ਵਿੱਚ ਵੱਡੀ ਰਕਮ ਫੰਡ ਦੇ ਰੂਪ ਦੇ ਵਿੱਚ ਦੇਣ ਦਾ ਵਾਅਦਾ ਕੀਤਾ ਗਿਆ ਅਤੇ ਉੱਥੇ ਵਿਕਾਸ ਦੇ ਲਈ ਮੋਦੀ ਸਰਕਾਰ ਨੇ ਖਾਸ ਤੌਰ 'ਤੇ ਧਿਆਨ ਕੇਂਦਰਿਤ ਕੀਤਾ। ਗੱਲ ਅਸੀਂ ਕਰਨ ਲੱਗੇ ਹਾਂ ਪੰਜਾਬ ਦੀ, ਜਿੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਏ, ਉੱਥੇ ਮੋਦੀ ਸਰਕਾਰ ਕੈਬਨਿਟ ਮੰਤਰੀ ਨਿਰਮਲਾ ਸੀਤਾਰਮਣ ਨੇ ਇੱਕ ਵਾਰ ਵੀ ਪੰਜਾਬ ਬਾਰੇ ਆਪਣੇ budget ਦੇ ਵਿੱਚ ਨਾਮ ਸ਼ਾਮਲ ਨਹੀਂ ਕੀਤਾ। ਨਾ ਹੀ ਉਹਨਾਂ ਨੇ ਇਹ ਕਿਹਾ ਕਿ ਪੰਜਾਬ ਦੇ ਖੇਤੀਬਾੜੀ ਸੈਕਟਰ ਨੂੰ ਜਾਂ ਪੰਜਾਬ ਦੇ ਤਕਰੀਬਨ ਪੰਜ ਜ਼ਿਲ੍ਹਿਆਂ ਨਾਲ ਲੱਗਦੀ ਪਾਕਿਸਤਾਨ ਦੀ ਹੱਦ ਦੇ ਉੱਪਰ, ਉਸ ਹੱਦ ਦੇ ਉੱਪਰ ਕੰਟਰੋਲ ਕਰਨ ਦੇ ਲਈ ਕਿਸੇ ਤਰ੍ਹਾਂ ਦੀ ਕੋਈ ਵੀ ਫੰਡ ਵਗੈਰਾ ਜਾਂ ਕੋਈ ਖਾਸ ਰਣਨੀਤੀ ਬਾਰੇ ਨਹੀਂ ਦੱਸਿਆ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀਤਾ ਜਾਵੇਗਾ, ਜੋ ਕਿ ਪੰਜਾਬ ਸਰਕਾਰ ਵੱਲੋਂ ਕੈਬਨਿਟ ਮੰਤਰੀ ਹਰਪਾਲ ਚੀਮਾ ਜੀ ਨੇ ਖਾਸ ਤੌਰ 'ਤੇ ਕਿਹਾ ਕਿ ਪੰਜਾਬ ਦੇ ਨਾਲ bjp ਸਰਕਾਰ ਨੇ ਪੱਖਪਾਤ ਕੀਤਾ ਹੈ। ਹਮੇਸ਼ਾ ਹੀ bjp ਪੰਜਾਬ ਨੂੰ ਕਦੇ ਵੀ ਪੰਜਾਬ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਨਹੀਂ ਖੜ੍ਹੀ। ਪੰਜਾਬ ਨੂੰ ਹਮੇਸ਼ਾ ਹੀ ਅੱਖੋਂ ਪਰੋਖੇ ਕੀਤਾ ਜਾਂਦਾ ਹੈ ਅਤੇ ਇੱਕ ਵਾਰ ਫਿਰ ਪੰਜਾਬ ਨੂੰ ਅੱਖੋਂ ਉਹਲੇ ਕਰ ਦਿੱਤਾ ਗਿਆ, ਜੋ ਤਕਰੀਬਨ ਪਿਛਲੇ ਇੱਕ ਸਾਲ ਤੋਂ ਪੰਜਾਬ ਦੇ ਕਿਸਾਨ ਦਿੱਲੀ ਦੇ ਸ਼ੰਭੂ ਬਾਰਡਰ ਉੱਪਰ ਧਰਨੇ ਪ੍ਰਦਰਸ਼ਨ ਅਤੇ ਐਮਐਸਪੀ ਕਾਨੂੰਨ ਦੀ ਮੰਗ ਕਰ ਰਹੇ ਹਨ। ਉਹਨਾਂ ਕਿਸਾਨਾਂ ਦੇ ਵਾਸਤੇ ਇੱਕ ਵੀ ਪਰਸੈਂਟ ਦੀ ਮੋਦੀ ਸਰਕਾਰ ਵੱਲੋਂ ਗੱਲ ਨਹੀਂ ਕੀਤੀ ਗਈ। ਐਮਐਸਪੀ ਉੱਪਰ ਕੋਈ ਵਿਚਾਰ ਵਟਾਂਦਰਾ ਨਹੀਂ ਕੀਤਾ ਗਿਆ। ਐਮਐਸਪੀ ਲਾਗੂ ਕਰਨ ਦੀ ਤਾਂ ਗੱਲ ਦੂਰ ਦੀ ਏ, ਕਿਸਾਨਾਂ ਦੀਆਂ ਫਸਲਾਂ ਦੇ ਵਾਸਤੇ ਕੋਈ ਵੀ ਖਾਸ ਖਰੀਦਣ ਦੇ ਲਈ ਜਾਂ ਉਹਨਾਂ ਦੀ ਮੰਡੀਕਰਨ ਦੇ ਲਈ ਕੋਈ ਵਧੀਆ ਢੰਗ ਦੇ ਨਾਲ ਕੰਮ ਕਰਨ ਦੇ ਲਈ ਕੋਈ ਵੀ ਸਹੂਲਤ ਨਹੀਂ ਅੱਜ ਦੱਸੀ ਗਈ ਅਤੇ ਨਾ ਹੀ ਮੋਦੀ ਸਰਕਾਰ ਨੇ ਕਿਸਾਨਾਂ ਦੀਆਂ ਐਮਐਸਪੀ ਕਾਨੂੰਨ ਦੇ ਬਾਰੇ ਗੱਲ ਕੀਤੀ। ਸਿਰਫ ਇੱਕ ਕਿਸਾਨਾਂ ਦੀਆਂ ਜੋ ਕ੍ਰੈਡਿਟ ਕਾਰਡ ਦੇ ਉੱਪਰ ਲਿਮਟ ਹੈ, ਜਿਹੜੀ ਪਹਿਲਾਂ ਦੋ ਤੋਂ ਢਾਈ ਲੱਖ ਸੀਗੀ, ਹੁਣ ਪੰਜ ਲੱਖ ਤੱਕ ਕਰਨ ਦੀ ਗੱਲ ਕੀਤੀ ਹੈ, ਪਰ ਇਸ ਤੋਂ ਇਲਾਵਾ ਕਿਸਾਨਾਂ ਨੂੰ ਕੁਝ ਵੀ ਦੇਣ ਦੀ ਖੇਚਲ ਨਹੀਂ ਕੀਤੀ ਮੋਦੀ ਸਰਕਾਰ ਨੇ ਅਤੇ ਨਾ ਹੀ ਪੰਜਾਬ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪੈਕੇਜ ਦੇਣ ਦੇ ਲਈ ਗੱਲ ਕਹੀ, ਜਿਹੜੀ ਕਿ ਇੱਕ ਸ਼ਰਮਸਾਰ ਮੋਦੀ ਸਰਕਾਰ ਦੇ ਲਈ ਅਤੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਲਈ ਇਹ ਗੱਲ ਸੋਚਣ ਵਾਲੀ ਹੈ ਕਿ ਪੰਜਾਬ ਦੇ ਨਾਲ ਕਿਸ ਗੱਲ ਦਾ ਵਿਤਕਰਾ ਕੀਤਾ ਜਾ ਰਿਹਾ ਹੈ। bjp ਅਤੇ ਆਮ ਆਦਮੀ ਪਾਰਟੀ ਦੇ ਵਿੱਚ ਪੋਲੀਟੀਕਲ ਦੁਸ਼ਮਣੀ ਦੇ ਵਿੱਚ ਪੰਜਾਬ ਦੇ ਲੋਕ ਪਿਸਦੇ ਨਜ਼ਰ ਆ ਰਹੇ ਹਨ। ਪੰਜਾਬ ਦੇ ਜੋ ਇੱਕ ਪੰਜਾਬ ਸੋਨੇ ਦੀ ਚਿੜੀ ਸੀ, ਉਹ ਉਸ ਵਿੱਚ ਉੱਪਰ ਰਾਜਨੀਤਿਕ ਗੰਦੀਆਂ ਪਾਰਟੀਆਂ ਨੇ ਕਬਜ਼ੇ ਕਰਕੇ ਉਸ ਨੂੰ ਕੰਗਾਲ ਕਰ ਦਿੱਤਾ ਹੈ ਅਤੇ ਪੰਜਾਬ ਦੇ ਜੋ ਮਹਾਨ ਯੋਧੇ ਕੁਰਬਾਨੀਆਂ ਵਾਲੇ, ਕੁਰਬਾਨੀਆਂ ਕਰਨ ਵਿੱਚ ਜਾਣੇ ਜਾਂਦੇ ਹਨ, ਉਹਨਾਂ ਨੂੰ ਬਦਨਾਮ ਕਰ ਦਿੱਤਾ ਹੈ। ਪੰਜਾਬ ਦੇ ਅੱਜ ਹਾਲਾਤ ਦਿਨੋਂ ਦਿਨ ਨਿੱਘਰਦੇ ਜਾ ਰਹੇ ਹਨ। ਇਸ ਉੱਪਰ ਕੇਂਦਰ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਵਾਰ ਸੋਚਣਾ ਜ਼ਰੂਰ ਚਾਹੀਦਾ ਹੈ ਕਿ ਪੰਜਾਬ ਦੇ ਨਾਲ ਜੋ ਦੁਸ਼ਮਣੀ ਇਹ ਸਰਕਾਰਾਂ ਕਰ ਰਹੀਆਂ ਹਨ, ਉਹ ਕਿਤੇ ਨਾ ਕਿਤੇ ਭਾਰੀ ਪੈ ਸਕਦੀ ਏ। ਪੰਜਾਬ ਦੇ ਲੋਕ ਜਿਸ ਦਿਨ ਆਪਣੇ ਹੱਕਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰਨ ਲੱਗ ਗਏ, ਤਾਂ ਫਿਰ ਮੋਦੀ ਸਰਕਾਰ ਕੀ, ਝਾੜੂ ਸਰਕਾਰ ਕੀ, ਫਿਰ ਤਖਤ ਪਲਟ ਦੇਣਗੇ। ਇਹ ਜੇ ਪੰਜਾਬ ਦੇ ਮਹਾਨ ਯੋਧੇ ਇੱਕ ਵਾਰ ਆਪਣੇ ਮਕਸਦ ਨੂੰ ਲੈ ਕੇ ਜੇਕਰ ਜਾਗ ਗਏ, ਤਾਂ ਫਿਰ ਦਿੱਲੀ ਦੇ ਤਖਤੇ ਪਲਟੇ ਜਾਣਗੇ। ਇਹ ਪੰਜਾਬ ਦੇ ਵਿੱਚ ਖਾਸੀਅਤ ਹੈ, ਪੰਜਾਬ ਦੇ ਲੋਕਾਂ ਦੇ ਵਿੱਚ, ਪੰਜਾਬ ਦੇ ਅਣਖੀ ਯੋਧਿਆਂ ਦੇ ਵਿੱਚ।